ਗੁਰਦਾਸਪੁਰ ਦੇ ਵਿੱਚ ਤੜਕਸਾਰ ਹੀ ਦਿਨ ਚੜ੍ਹਦਿਆਂ ਇੱਕ ਕਾਫੀ ਵੱਡੀ ਪੋਜੀਸ਼ਨ ਬਣ ਗਈ। ਇੱਕ ਸਾਬਕਾ ਫੌਜੀ ਵੱਲੋਂ ਘਰੇਲੂ ਕਲੇਸ਼ ਦੇ ਚੱਲਦਿਆਂ ਆਪਣੀ ਪਤਨੀ ਅਤੇ ਸੱਸ ਨੂੰ ਜਿਹੜਾ ਵਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਵਾ। ਉਸ ਦੇ ਬਾਅਦ ਉਹ ਆ ਕੇ ਆਪਣੇ ਰਿਹਾਇਸ਼ੀ ਇਲਾਕੇ ਦੇ ਵਿੱਚ, ਜਿੱਥੇ ਕਿ ਸੰਘਣੀ ਆਬਾਦੀ ਆ ਔਰ ਸਵੇਰ ਦੇ ਸਮੇਂ ਸਕੂਲੀ ਬੱਚੇ ਜਿਹੜੇ ਆ ਸਕੂਲ ਜਾ ਰਹੇ ਹੁੰਦੇ ਆ ਜਾਂ ਲੋਕ ਆਪਣੇ ਕੰਮ ਧੰਦੇ ਤੇ ਜਾ ਰਹੇ ਹੁੰਦੇ ਆ, ਉੱਥੇ ਆ ਕੇ ਲੁਕ ਜਾਂਦਾ ਵਾ। ਗੁਰਦਾਸਪੁਰ ਪੁਲਿਸ ਨੂੰ ਜਦੋਂ ਉਸ ਦੀ ਲੋਕੇਸ਼ਨ ਮਿਲਦੀ ਆ ਤਾਂ ਐਸਐਸਪੀ ਗੁਰਦਾਸਪੁਰ IPS ਅਦਿੱਤਿਆ ਆਪਣੀ ਪੁਲਿਸ ਫੋਰਸ ਦੇ ਨਾਲ ਉਸ ਜਗ੍ਹਾ ਨੂੰ ਬਿਲਕੁਲ ਘੇਰਾ ਪਾ ਲੈਂਦੇ ਆ। ਵੱਡੀ ਘਟਨਾ ਅੱਜ ਗੁਰਦਾਸਪੁਰ ਦੇ ਵਿੱਚ ਵਾਪਰੀ ਆ। ਇਸ ਘਟਨਾ ਨੂੰ ਲੈ ਕੇ ਔਰ ਜ਼ਿਲ੍ਹੇ ਦੇ ਵਿੱਚ ਆਮ ਹੋਰ ਕੀ ਕੁਝ ਪੁਲਿਸ ਵੱਲੋਂ ਜਿਹੜਾ ਵਾ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕੀਤਾ ਜਾ ਰਿਹਾ ਵਾ, ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਐਸਐਸਪੀ ਗੁਰਦਾਸਪੁਰ IPS ਅਦਿੱਤਿਆ। ਹਾਂਜੀ ਸਰ, ਅੱਜ ਸਵੇਰੇ ਕਿੱਦਾਂ ਦੇ ਹਾਲਾਤ ਬਣੇ ਔਰ ਕਿਵੇਂ ਤੁਸੀਂ ਇਹ ਸਾਰੀ ਸਿਚੁਏਸ਼ਨ ਨੂੰ ਜਿਹੜਾ ਵਾ ਸਕਸੈਸਫੁਲੀ ਹੈਂਡਲ ਕੀਤਾ ਜੀ?
ਦੇਖੋ ਜੀ, ਤੁਸੀਂ ਦੇਖੋ, ਜਿਹੜਾ ਕਿ ਸਿਚੁਏਸ਼ਨ ਤੁਹਾਨੂੰ ਵੀ ਜਿੱਦਾਂ ਪਤਾ ਹੈਗਾ, ਜਿਹੜੇ ਪੈਕਸੋ ਦਾ ਮੁਲਾਜ਼ਮ ਸੀਗਾ, ਉਹਦੇ ਇਲਾਵਾ ਉਹਦੇ ਵੱਲੋਂ ਜਿਹੜਾ ਹੈਗਾ ਇੱਕ ਗਲਤ ਤਰੀਕੇ ਨਾਲ ਜਿਹੜਾ ਹੈਗਾ ਵੈਪਨ ਜਿਹੜਾ ਹੈਗਾ ਜੇਲ੍ਹ ਗਾਰਡ ਤੋਂ ਪ੍ਰੋਕਿਉਰ ਕਰਕੇ ਜਿਹੜਾ ਹੈਗਾ ਅਨਫੋਰਚੂਨੇਟਲੀ ਜਿਹੜੀ ਹੈਗੀ ਕਿਲਿੰਗਸ ਕੀਤੀ ਗਈ ਸੀਗੀ। ਉਹਦੇ ਵਿੱਚ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਮੀਡੀਏਟਲੀ ਜਿਹੜਾ ਸਾਡਾ ਮੇਨ ਟਾਸਕ ਸੀਗਾ ਕਿ ਅਕਿਊਜ਼ਡ ਨੂੰ ਫੜ ਕੇ ਵੈਪਨ ਨੂੰ ਰਿਕਵਰ ਕਰਨਾ, ਕਿਉਂਕਿ ਇਹਦੇ ਚ ਵੈਪਨ ਬੜਾ ਹੀ ਆਟੋਮੈਟਿਕ ਵੈਪਨ ਸੀਗਾ। ਸਾਡੇ ਵੱਲੋਂ ਮਲਟੀਪਲ ਟੀਮਸ ਜਿਹੜੀ ਹੈਗੀ ਉਹ ਐਸਟੈਬਲਿਸ਼ ਕੀਤੀ ਗਈ ਸੀਗੀ। ਮਲਟੀਪਲ ਟੀਮ ਵੱਲੋਂ ਕੋਂਬਿੰਗ ਆਪਰੇਸ਼ਨ ਵੀ ਜਿਹੜਾ ਹੈਗਾ ਚਲਾਇਆ ਗਿਆ ਸੀਗਾ। ਇੱਕ ਜਿਹੜੀ ਸਾਡੀ ਟੀਮ ਹੈਗੀ ਐਸਐਚਓ ਸਿਟੀ ਜਿਹੜੇ ਲੈਡ ਕਰ ਰਹੇ ਸੀਗੇ, ਉਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਕਿ ਜੀ 7 ਨੰਬਰ ਸਕੀਮ ਦੇ ਵਿੱਚ ਜਿਹੜਾ ਹੈਗਾ ਇੱਕ ਫਲੈਟ ਦੇ ਵਿੱਚ ਉਹ ਲੁਕਿਆ ਹੋਇਆ ਹੈ। ਤਾਂ ਇਨੀਸ਼ੀਅਲੀ ਉਹਨਾਂ ਦੇ ਇਹਨੂੰ ਕੰਟੇਨ ਕੀਤਾ ਗਿਆ ਸੀਗਾ। ਜਦੋਂ ਕੰਟੇਨਿੰਗ ਕੀਤੀ, ਇਮੀਡੀਏਟਲੀ ਜੋ ਸਾਨੂੰ ਸੂਚਨਾ ਆਈ ਤਾਂ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ, ਜਿਹੜੀ ਵੱਖ-ਵੱਖ ਟੀਮਾਂ ਹੈਗੀ ਐਂਡ Punjab Police the specialised forces ਹੈਗੀ, ਜਿਹੜੀ ਐਸਐਸਜੀ ਐਂਡ ਘਾਤਕ ਟੀਮ, ਉਹ ਵੀ ਜਿਹੜੀ ਅਸੀਂ ਮੌਕੇ ਤੇ ਲਾ ਕੇ ਅਸੀਂ ਜਿਹੜਾ ਹੈਗਾ ਉਹਨੂੰ ਕੋਰਡਨ ਆਫ ਕੀਤਾ ਗਿਆ ਸੀਗਾ। ਇੰਟਾਇਰ ਆਪਰੇਸ਼ਨ ਚੂੰਕਿ ਵੀ ਆਈਸੀ ਏਰੀਆ 'ਚ ਸੀ, ਤਾਂ ਸਾਡਾ ਸਭ ਤੋਂ ਬੜਾ ਚੈਲੰਜ ਆ ਸੀ ਕਿ ਵਿਦਆਊਟ ਐਨੀ ਡੈਮੇਜ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਥ੍ਰੈਟ ਨੂੰ ਨਿਊਟਰਲਾਈਜ਼ ਕਰਨਾ ਹੈਗਾ।
ਸਰ, ਲਗਾਤਾਰ ਦੇਖਣ ਵਿੱਚ ਆ ਰਿਹਾ ਸੀਗਾ ਕਿ ਸਾਹਮਣੇ ਉਸ ਸ਼ਖਸ ਦੇ ਜਿੰਨੇ ਕਿ ਆਪਣੇ ਘਰ ਦੇ, ਆਪਣੀ ਫੈਮਿਲੀ ਦੇ ਦੋ ਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਵਾ, ਇੱਕ ਖਾਸ ਕਿਸਮ ਦਾ ਅਤੀ ਆਧੁਨਿਕ ਹਥਿਆਰ ਉਹਦੇ ਕੋਲ ਵਾ, ਉਸ ਦੇ ਬਾਵਜੂਦ ਵੀ ਤੁਸੀਂ ਜਿਹੜਾ ਵਾ ਸਾਰੀ ਆਪਣੀ ਟੀਮ ਨੂੰ ਲੀਡ ਕਰ ਰਹੇ ਸੀ। ਉਸ ਦੇ ਨਾਲ ਜਦੋਂ ਗੱਲਬਾਤ ਕਰ ਰਹੇ ਸੀਗੇ, ਉਦੋਂ ਕਿੱਦਾਂ ਦੇ ਹਾਲਾਤ ਸੀਗੇ?
ਦੇਖੋ, ਉਹਦੇ ਚ ਵੀ ਆਬਵੀਅਸਲੀ ਤੁਹਾਨੂੰ ਲੱਗਦਾ ਹੈਗਾ ਕਿ ਸਾਈਕੋਲੋਜੀਕਲ ਇੱਕ ਵੱਡਾ ਚੈਲੰਜ ਹੁੰਦਾ ਹੈ, ਕਿਉਂਕਿ ਤੁਸੀਂ ਪਬਲਿਕ ਸੇਫਟੀ ਦੀ ਇੱਕ ਹੈ, ਕਿਉਂਕਿ ਮਾਰਨਿੰਗ ਦੇ ਟਾਈਮ ਬੱਚੇ ਵੀ ਸਕੂਲ ਜਾ ਰਹੇ ਹੁੰਦੇ ਆ, ਤੁਹਾਨੂੰ ਨੈਚੁਰਲੀ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਡੇ ਟੂ ਡੇ ਦਿਨਚਰਿਆ ਸਟਾਰਟ ਹੁੰਦੀ ਹੈ, ਤਾਂ ਉਹਦੇ ਵਿੱਚ ਕਾਫੀ ਜਿਹੜਾ ਹੈਗਾ ਜਨਰਲ ਮੂਵਮੈਂਟ ਹੁੰਦੀ ਹੈ। ਤਾਂ ਸਾਡਾ ਆਹੀ ਸੀਗਾ ਕਿ ਇਹਨੂੰ ਇੱਥੇ ਹੀ ਕੰਟੇਨ ਕੀਤਾ ਜਾਵੇ, ਇਹਨੂੰ ਥ੍ਰੈਟ ਨੂੰ ਜਿਹੜਾ ਰੋਕਿਆ ਜਾਵੇ, ਸੋ that ਕਿ ਅਜੇ ਫਰਦਰ ਕੋਈ ਪਬਲਿਕ ਡੈਮੇਜ ਨਾ ਹੋਵੇ। ਤਾਂ ਇਹਦੇ ਵੱਲੋਂ ਜਿਹੜਾ ਸਾਰਾ ਐਫਰਟ ਜਿਹੜਾ ਸੀਗਾ, ਉਹ ਸਾਰਾ ਪਬਲਿਕ ਸੇਫਟੀ ਨੂੰ ਮੱਦੇਨਜ਼ਰ ਰੱਖ ਕੇ ਸਾਡੇ ਵੱਲੋਂ ਕੀਤਾ ਗਿਆ ਸੀਗਾ ਜੀ।
ਸਰ, ਜਦੋਂ ਤੁਸੀਂ ਉਸ ਦੇ ਨਾਲ ਗੱਲਬਾਤ ਕਰ ਰਹੇ ਸੀਗੇ, ਕਾਫੀ ਸੋਸ਼ਲ ਮੀਡੀਆ ਤੇ ਲੋਕਾਂ ਨੇ ਦੇਖਿਆ ਤੁਹਾਡੀ ਉਸ ਦੇ ਨਾਲ ਗੱਲਬਾਤ ਚੱਲ ਰਹੀ ਸੀ, ਕੀ ਕਾਰਨ ਮੰਨਦੇ ਹੋ ਕਿ ਲਾਸਟ ਦੇ ਵਿੱਚ ਜਿਹੜਾ ਫੇਰ ਉਸ ਦੇ ਵੱਲੋਂ ਆਪਣੇ ਆਪ ਨੂੰ ਵੀ ਜਿਹੜਾ ਵਾ ਗੋਲੀ ਮਾਰ ਲਈ ਜਾਂਦੀ ਆ, ਕਿਉਂ ਨਹੀਂ ਉਹ ਚੀਜ਼ ਰੁਕ ਪਾਈ ਜੀ?
ਦੇਖੋ, ਉਹਦੇ 'ਚ ਮੈਂ ਜਿੱਦਾਂ ਕਿ ਅਸੀਂ ਨਾ ਸਟਾਰਟਿੰਗ ਕਾਫੀ ਟਾਈਮ ਤੋਂ ਉਹਦੇ ਨਾਲ ਇੰਟਰੈਕਟ ਕਰ ਰਹੇ ਸੀਗੇ, ਤੋ ਜਿਹੜਾ ਮੈਨੂੰ ਜਿਹੜਾ ਲੱਗਿਆ ਕਿ ਉਹ ਮੈਂਟਲੀ ਪ੍ਰਪੇਅਰ ਸੀ ਇਸ ਚੀਜ਼ ਵਾਸਤੇ। ਐਂਡ ਉਹ ਜਿਹੜਾ ਹੈਗਾ ਪ੍ਰਪੇਅਰ ਸੀਗਾ, ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਗੱਲਾਂ ਸੀਗੀ, ਤਾਂ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਵੀ ਹੈ, ਬਟ ਅਸੀਂ ਜਿਹੜਾ ਹੈਗਾ ਟਰਾਈ ਕੀਤਾ, ਵੀ ਟਰਾਈਡ ਆਵਰ ਬੈਸਟ ਕਿ ਵੀ ਅਸੀਂ ਉਹਨਾਂ ਨੂੰ ਕਨਵਿੰਸ ਕਰੀਏ, ਉਹਨਾਂ ਨੂੰ ਸਰੈਂਡਰ ਕਰੀਏ। ਇਹਦੇ ਵਾਸਤੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਸਮਝਾਇਆ ਹੈਗਾ, ਅਸੀਂ ਸਮਝਾਇਆ, ਅਸੀਂ ਉਹਨਾਂ ਦੀ ਫੈਮਿਲੀ ਨਾਲ ਵੀ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ, ਤੇ ਬਾਕੀ ਫੈਮਿਲੀ ਮੈਂਬਰ ਹੈਗੇ ਉਹਨਾਂ ਦੇ ਨਾਲ ਵੀ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਬਾਕੀ ਮੁਲਾਜ਼ਮਾਂ ਨੇ ਵੀ ਕਾਫੀ ਗੱਲਬਾਤ ਕੀਤੀ, ਉਹਨੂੰ ਸਮਝਾਇਆ ਕਿ ਵੀ ਆਪਾਂ ਇੱਦਾਂ ਦਾ ਕੋਈ ਸਟੈਪ ਨਾ ਲਈਏ।
ਜੀ ਬਿਲਕੁਲ।
ਸੋ ਉਹਦੇ ਵਿੱਚ ਹੀ ਹੁਣ ਬੰਦੇ ਦੀ ਕੀ ਸਾਈਕੋਲੋਜੀ ਹੁੰਦੀ ਹੈ, ਇਹਦੇ 'ਚ ਤਾਂ ਮੈਂ ਕਮੈਂਟ ਨਹੀਂ ਕਰ ਸਕਾਂਗਾ। ਬਟ ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੈਗਾ ਉਹ ਹੋਇਆ ਸੀ।
ਸਰ, ਜੇਕਰ ਗੱਲਬਾਤ ਕਰੀਏ ਤਾਂ ਸਮੁੱਚੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਵਾ ਔਰ ਲਗਾਤਾਰ ਪੁਲਿਸ ਦੇ ਲਈ ਗੈਂਗਸਟਰ ਜਿਹੜੇ ਆ ਇੱਕ ਚੈਲੰਜ ਬਣਦੇ ਜਾ ਰਹੇ ਆ। IPS Aditya ਗੈਂਗਸਟਰਵਾਦ ਨੂੰ ਕਿੱਦਾਂ ਦੇਖਦੇ ਜੇ?
ਦੇਖੋ ਜੀ, ਆਲਰੇਡੀ ਜਿਹੜਾ ਹੈਗਾ ਮਾਨਯੋਗ DGP ਸਾਹਿਬ ਦੇ ਨਿਰਦੇਸ਼ਨ ਵਿੱਚ ਪੰਜਾਬ ਪੁਲਿਸ ਬੜਾ ਹੀ ਵੱਧ ਚੜ੍ਹ ਕੇ ਜਿਹੜਾ ਹੈਗਾ ਸਾਰੇ ਜਿਹੜੇ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਐਂਡ ਕ੍ਰਾਈਮ ਦੇ ਖਿਲਾਫ ਜਿਹੜਾ ਹੈਗਾ ਐਕਸ਼ਨ ਜਿਹੜਾ ਹੈਗਾ ਲੈ ਰਹੀ ਹੈ। ਹੁਣ ਤੁਸੀਂ ਲਗਾਤਾਰ ਜਿਹੜਾ ਹੈਗਾ ਦੇਖ ਰਹੇ ਹੈਗੇ, ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਤੇ ਇਹਦੇ 'ਚ ਬਿਲਕੁਲ ਜ਼ੀਰੋ ਟੋਲਰੈਂਸ ਹੈ, ਉਹ ਅਸੀਂ ਹੈਗਾ ਮੇਨਟੇਨ ਕਰਾਂਗੇ ਜੀ।
ਸਰ, ਨਸ਼ੇ ਦੇ ਖਿਲਾਫ ਵੀ ਲਗਾਤਾਰ ਮੂਵਮੈਂਟ ਇੱਕਦਮ ਤੇਜ਼ ਹੋ ਗਈ ਆ। ਲਗਾਤਾਰ ਗੁਰਦਾਸਪੁਰ ਦੇ ਜਿੰਨੇ ਵੀ ਲਗਭਗ ਬਦਨਾਮ ਏਰੀਏ ਆ, ਉਹਨਾਂ ਦੇ ਵਿੱਚ ਤੁਹਾਡੇ ਵੱਲੋਂ ਖੁਦ ਰੇਡ ਕੀਤੀ ਜਾ ਰਹੀ ਆ। ਕਿਸ ਤਰ੍ਹਾਂ ਜਿਹੜਾ ਵਾ ਕਾਸ ਆਪਰੇਸ਼ਨ ਅਗਲੇ ਦਿਨਾਂ 'ਚ ਵੀ ਇਹ ਜਾਰੀ ਰਹੇਗਾ ਜੀ?
ਦੇਖੋ ਜੀ, ਮੈਂ ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਅਸੀਂ ਕਰੀਬਨ 800 ਦੇ ਲਗਭਗ ਜਿਹੜੀ ਹੈਗੀ FIR NDPS act ਦੇ ਤਹਿਤ ਹੁਣ ਤੱਕ ਦਰਜ ਜਿਹੜੀ ਹੈਗੀ ਕੀਤੀ ਹੈਗੀ। ਇਹਦੇ 'ਚ ਅਸੀਂ ਜਿਹੜਾ ਹੈਗਾ ਤਾਂ ਲਗਭਗ 990 ਜਿਹੜੇ ਹੈਗੇ ਪੈਡਲਰਸ, ਜਿਹੜੇ ਹੈਗੇ ਜੋ ਪੈਡਲਿੰਗ ਕਰਦੇ ਹੈਗੇ, ਉਹ ਜਿਹੜੇ ਹੈਗੇ ਅਰੈਸਟ ਕੀਤੇ ਹੈਗੇ।
ਜੀ ਸਰ।
ਕੱਲ੍ਹ ਵੀ ਸਾਡੇ ਵੱਲੋਂ ਜਿਹੜਾ ਹੈਗਾ ਪਬਲਿਕ ਪਲੇਸਿਸ ਦੇ ਵਿੱਚ ਜਿੱਥੇ ਸ਼ਿਕਾਇਤ ਸੀ, ਉੱਥੇ ਜਿਹੜਾ ਹੈਗਾ ਐਕਸ਼ਨ ਲਿੱਤਾ ਗਿਆ।
ਜੀ ਸਰ।
ਤੋ ਸਾਡੇ ਵੱਲੋਂ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਮੁਹਿੰਮ ਹੈਗੀ, ਜਿਹਦੇ 'ਚ ਜਿਹਦੀ ਅਗਵਾਈ ਮਾਨਯੋਗ CM ਸਾਹਿਬ ਦੀ ਅਗਵਾਈ ਹੇਠ ਜਿਹੜਾ ਹੈਗਾ ਐਂਡ DGP ਸਾਹਿਬ ਦੀ ਅਗਵਾਈ ਹੇਠ ਜਿਹੜਾ ਹੈਗਾ ਪੰਜਾਬ ਪੁਲਿਸ ਹੈਗਾ, ਉਹ ਨਸ਼ੇ ਦੇ ਉੱਪਰ ਵੱਧ ਚੜ੍ਹ ਕੇ ਜਿਹੜਾ ਹੈਗਾ ਕਠੋਰ ਜਿਹੜਾ ਪ੍ਰਹਾਰ ਉਹ ਕਰ ਰਹੀ ਹੈਗੀ।
ਸਰ, ਲਗਾਤਾਰ ਪੁਲਿਸ ਵੱਲੋਂ ਪਬਲਿਕ ਨੂੰ ਜਿਹੜਾ ਵਾ ਅਪੀਲ ਕੀਤੀ ਜਾਂਦੀ ਹੈ ਪੁਲਿਸ ਦਾ ਸਾਥ ਦੇਣ ਦੇ ਲਈ। ਤੁਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਸਾਡੇ ਚੈਨਲ ਦੇ ਰਾਹੀਂ ਜਿਹੜਾ ਵਾ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਤੁਸੀਂ ਦੇਖਦੇ ਹੈਗੇ ਕਿ ਸਾਡੇ ਵੱਲੋਂ ਜਿਹੜੇ ਹੈਗੇ ਪਬਲਿਕ ਸੇਫਟੀ ਨੂੰ ਮੇਨਟੇਨ ਕਰਨ ਲਈ ਜਿਹੜੇ ਹੈਗੇ ਐਫਰਟਸ ਕੀਤੇ ਜਾਂਦੇ ਹੈਗੇ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਇਨਸ਼ੋਰ ਕਰਦੇ ਹੈਗੇ ਕਿ ਸਭ ਤੋਂ ਪਹਿਲਾਂ ਜਿਹੜਾ ਟ੍ਰੈਫਿਕ ਡਿਸਿਪਲਿਨ ਜਿਹੜਾ ਬਹੁਤ ਜ਼ਰੂਰੀ ਹੈਗਾ। ਇੱਕ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ, ਇਸ ਕਰਕੇ ਮੋਡੀਫਾਈਡ ਵਹੀਕਲ ਤੇ ਜਿਹੜਾ ਹੈਗਾ ਅਸੀਂ ਬੜਾ ਲਗਾਤਾਰ ਜਿਹੜਾ ਹੈਗਾ ਐਕਸ਼ਨ ਲੈ ਰਹੇ ਹੈਗੇ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਹੈਗਾ ਬਾਕੀ ਸਾਰੇ ਨਿਊਸੈਂਸ ਨੂੰ ਰੋਕਣ ਵਾਸਤੇ ਵੀ ਐਫਰਟ ਲਗਾਤਾਰ ਸਾਡੇ ਵੱਲੋਂ ਕੀਤੇ ਜਾ ਰਹੇ ਹੈਗੇ ਐਂਡ ਤੁਹਾਡੇ ਸਾਰਿਆਂ ਦੇ ਰਾਹੀਂ, ਮੀਡੀਆ ਦੇ ਰਾਹੀਂ ਅਸੀਂ ਉਹਨੂੰ ਜਨਤਕ ਵੀ ਕਰ ਰਹੇ ਹੈਗੇ। ਤਾਂ ਸਾਡੀ ਅਪੀਲ ਹੈ ਕਿ ਜਿਹੜਾ ਹੈਗਾ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਨ ਐਂਡ ਨਿਊਸੈਂਸ ਐਕਟੀਵਿਟੀ ਦੇ ਵਿੱਚ ਨੂੰ ਖਤਮ ਕਰਨ ਨੂੰ ਪੰਜਾਬ ਪੁਲਿਸ ਦਾ ਸਹਿਯੋਗ ਕਰਨ। ਬਾਕੀ ਪੰਜਾਬ ਪੁਲਿਸ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ, DGP ਸਾਹਿਬ ਦੇ ਡਾਇਰੈਕਸ਼ਨ ਹੇਠ ਬੜਾ ਹੀ ਰਿਮਾਰਕੇਬਲ ਤਰੀਕੇ ਨਾਲ ਜਿਹੜਾ ਹੈਗਾ ਕ੍ਰਾਈਮ ਐਂਡ ਕ੍ਰਿਮੀਨਲ ਤੇ ਐਕਸ਼ਨ ਲੈ ਰਹੀ ਹੈਗੀ ਸੀ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ IPS ਅਦਿੱਤਿਆ, ਜਿਹੜੇ ਐਸਐਸਪੀ ਗੁਰਦਾਸਪੁਰ, ਜਿਨ੍ਹਾਂ ਵੱਲੋਂ ਅੱਜ ਸਵੇਰ ਦੇ ਸਮੇਂ ਇੱਕ ਵੱਡੀ ਖਤਰਨਾਕ ਸਥਿਤੀ ਨੂੰ ਜਿਹੜਾ ਵਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਆਪਣੀ ਪੂਰੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਹੈਂਡਲ ਕੀਤਾ ਗਿਆ ਔਰ ਵੱਡੀ ਇੱਕ ਮੁਸੀਬਤ ਜਿਹੜੀ ਹੈ ਉਸ ਨੂੰ ਟਾਲ ਦਿੱਤਾ ਗਿਆ। ਲਗਾਤਾਰ ਜ਼ਿਲ੍ਹੇ ਦੇ ਵਿੱਚ ਖਾਸ ਆਪਰੇਸ਼ਨ ਵੀ ਚੱਲ ਰਿਹਾ ਵਾ। ਐਸਐਸਪੀ ਸਾਹਿਬ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਪੁਲਿਸ ਦਾ ਸਹਿਯੋਗ ਕਰਨ ਤਾਂ ਜੋ ਜ਼ਿਲ੍ਹੇ ਚੋਂ ਮੁਕੰਮਲ ਨਸ਼ੇ ਦਾ ਜਿਹੜਾ ਵਾ ਸਫਾਇਆ ਕੀਤਾ ਜਾ ਸਕੇ। ਗੈਂਗਸਟਰਵਾਦ ਨੂੰ ਵੀ ਲੈ ਕੇ ਉਹਨਾਂ ਨੇ ਕਿਹਾ ਵਾ ਕਿ ਲਗਾਤਾਰ ਪੁਲਿਸ ਸਖਤ ਕਾਰਵਾਈ ਜਿਹੜੀ ਆ ਗੈਂਗਸਟਰਾਂ ਦੇ ਖਿਲਾਫ ਵੀ ਕਰਦੀ ਜਾ ਰਹੀ ਆ। ਇਸ ਦੇ ਇਲਾਵਾ ਜਿਹੜਾ ਬੁਲਟ ਮੋਟਰਸਾਈਕਲ ਜਾਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਜਿਹੜਾ ਇੱਕ ਵੱਡਾ ਐਕਸ਼ਨ ਪੁਲਿਸ ਦਾ ਚੱਲ ਰਿਹਾ ਵਾ, ਉਸ ਨੂੰ ਲੈ ਕੇ ਵੀ ਐਸਐਸਪੀ ਸਾਹਿਬ ਨੇ ਕਿਹਾ ਵਾ ਕਿ ਲਗਾਤਾਰ ਇਹ ਸਾਰੇ ਕੰਮ ਜਿਹੜੇ ਜਨਹਿਤ ਵਿੱਚ ਜਾਰੀ ਰਹਿਣਗੇ। ਸੋ ਲਗਾਤਾਰ ਖਬਰਾਂ ਦੇ ਲਈ ਤੁਸੀਂ ਬਣੇ ਰਹੋ Express news net ਦੇ ਨਾਲ। ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।